ਵਿਚ ਡਾ ਲੁੱਟ ਕੇ 5-700 ਕਰੋੜ ਪੰਜਾਬ ਦਾ ਅੱਜ ਇੰਗਲੈਂਡ ਦੇ ਵਿੱਚ ਬੈਠਾ ਬਾਪੂ ਜੀ ਇੰਗਲੈਂਡ ਤੋਂ ਆਉਣ ਨੂੰ ਤਿਆਰ ਨਹੀਂ ਭਾਜ ਭਾ ਜੁਆਇਨ ਕਰਨ ਨੂੰ ਫਿਰਦਾ ਹੈ ਕੀ ਨਿਕਲੇ ਦੱਸੋ ਕਿਹੜਾ ਖੜਦਾ મોદી ਅੱਗੇ ਕੋਈ ਨਹੀਂ ਟਿਕ ਰਿਹਾ ਬਾਪੂ ਜੀ મોદી ਅੱਗੇ ਕੌਣ ਟਿਕ ਰਿਹਾ ਆਪਾਂ ਟਿਕ ਰਹੇ ਆ ਆਪਾਂ ਖੜ ਰਹੇ ਆ મોદી ਅੱਗੇ ਵੀ ਅਸੀਂ ਆਪਣੇ ਪੰਜਾਬ ਲਈ ਖੜੇ ਆ ਅਸੀਂ ਆਪਣੀ ਮਿੱਟੀ ਲਈ ਖੜੇ ਆ ਅਸੀਂ ਆਪਣੇ ਇਤਿਹਾਸ ਬਚਾਉਣ ਲਈ ਖੜੇ ਆ ਅਸੀਂ ਆਪਣੇ ਪਾਣੀ ਬਚਾਉਣ ਲਈ ਖੜੇ ਆ ਇਸ ਕਰਕੇ ਗੱਲ ਬਾਪੂ ਜੀ ਕਮੀ ਇੱਥੋਂ ਆ ਕਿ ਸਾਰੇ ਸਾਰੇ ਬਾਹਮ ਰੁੜੀ ਹੋਈ ਹੈ ਇੱਕ ਗੱਲ ਮੇਰੀ ਕਹੀ ਹੋਈ ਯਾਦ ਰੱਖਿਓ ਆਇਦਰ ਧਿਆਨ ਦੇ ਲੋ ਮੇਰੇ ਨੌਜਵਾਨ ਮੇਰੇ ਭਰਾਵੋ ਮੈਂ ਸਾਥ ਦੇ ਵਿੱਚ ਖੜ ਕੇ ਗੱਲ ਕਰਕੇ ਜਾਨਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਮੁੱਖ ਮੰਤਰੀ ਆ ਭਗਮਾਨਤ ਮਾਨ ਉਹ ਵੀ ਭਾਜਪਾ ਦੇ ਵਿੱਚ ਰਲੂ ਤੁਸੀਂ ਕਹੋਗੇ ਐ ਨਹੀਂ ਰਲ ਸਕਦਾ ਬਾਈ ਰਲੂ ਜਦੋਂ ਐਨਐਸਐ ਲਵਾਉਣਾ ਉਦੋਂ ਅਮਿਤ ਸ਼ਾਹ ਨਾਲ ਪੱਕੀ ਯਾਰੀ ਹੈ ਜਦੋਂ ਕੋਈ ਪੰਜਾਬ ਤੇ ਕਾਰਵਾਈ ਕਰਾਉਣੀ ਉਦੋਂ ਅਮਿਤ ਸ਼ਾਹ ਨਾਲ ਪੱਕੀ ਯਾਰੀ ਹੈ ਅਮਿਤ ਸ਼ਾਹ ਕਹਿੰਦਾ ਕਿ ਪਰਚਾ ਦਰਜ ਨਹੀਂ ਕਰਨਾ ਉਹਦੇ ਵਾਲਾ ਸੁਭਕਰਨ ਵਾਲਾ ਜੇ ਬਾਇ ਨੇ ਪਰਚਾ ਦਰਜ ਕਰਾਂ ਮੈਂ ਤੇਰੀ ਧੌਣ ਮਰੋੜ ਦੂੰ ਮੈਂ ਤੇਰੀ ਬਾਹ ਮਰੋੜ ਦੂੰ ਪਰਚਾ ਤਾਂ ਨਹੀਂ ਦਰਜ ਕੀਤਾ ਕਿਸੇ ਟਾਈਮ ਸਾਡਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀਗਾ ਵੀ ਜਿਹੜਾ ਬਾਬਲ ਕਲਾਂ ਵਾਲਾ ਗੋਲੀ ਕਾਂਡ ਹੋਇਆ ਪੁਲਿਸ ਵੀ ਕਿਤੇ ਅਣਖਸਾਤੀ ਹੋਈ ਐ ਅੱਜ ਤੇਰੇ ਵਾਰੀ ਭਰਾਵਾ ਪੁਲਿਸ ਕਿਵੇਂ ਅਣਖਸਾਤੀ ਹੋਊਗੀ ਉਹੀ ਭਾਰਤੀ ਪੁਲਿਸ ਐ ਉਹੀ ਭਾਰਤ ਦੀ ਫੌਜ ਐ ਉਹੀ ਲੋਕ ਨੇ ਉਹੀ ਲੀਡਰ ਨੇ ਅੱਜ ਕਿਵੇਂ ਅਣਖਸਾਤੇ ਹੋਗੇ ਇਸ ਕਰਕੇ ਪਤਾ ਲੱਗਦਾ ਕਿ ਅੰਦਰੋ ਯਾਰੀ ਪੱਕੀ ਐ ਜਦੋਂ ਪਤਾ ਲੱਗਾ ਕਿ ਮੁੱਖ ਮੰਤਰੀ ਨਹੀਂ ਬਣਦਾ ਅਗਲੀ ਵਾਰ ਫਿਰ ਭਾਜਪਾ ਦੇ ਵਿੱਚ 扑ੜਕਦੇ ਨੇ ਵਗ ਜੂ ਜਿਹੜਾ ਇਹ ਬੰਦਾ ਲੁੱਟਦਾ ਜਿਹੜੇ ਨੇ ਪੈਸਾ ਇਕੱਠਾ ਕਰ ਲਿਆ ਉਹ ਭਾਜਪਾ ਦੇ ਵਿੱਚ ਵਗ ਗਏ ਤੁਹਾਨੂੰ ਕੱਖ ਨਹੀਂ ਹੁੰਦਾ ਪਰ ਜਿਹੜਾ ਬੰਦਾ ਭਾਜਪਾ ਦੇ ਵਿੱਚ ਨਾ ਗਿਆ ਜਿਹੜਾ ਭਾਜਪਾ ਦੇ ਵਿੱਚ ਵਗ ਗਿਆ ਉਹ ਤਾਂ ਬਹੁਤ ਤਕੜਾ ਐਨ ਬਹੁਤ ਸੁੱਚਾ ਆਦਮੀ ਐ ਜਿਹੜੇ ਮਰਜੀ ਜਿੱਨਾਂ ਮਰਜੀ ਉਹਨੇ ਲੁੱਟ ਲਿਆ ਪਰ ਜਿਹੜਾ ਭਾਜਪਾ ਦੇ ਵਿੱਚ ਨਹੀਂ ਜਾਂਦਾ ਉਹ ਚੋਰ ਐ ਇਸ ਕਰਕੇ ਇਹ ਗੱਲ ਜਿਹੜੀ ਸਮਝਣ ਵਾਲੀ ਗੱਲ ਇਹ ਹੈ ਬਾਪੂ ਕਿ ਸਾਰੇ ਸਾਰੇ ਅੰਦਰੋਂ ਮਿਲੇ ਹੋਏ ਨੇਗੇ ਆਪਾਂ ਇਸ ਤਰ੍ਹਾਂ ਦੇਖੀਏ ਵੀ ਲੜਾਈ ਤਾਂ ਆਪਾਂ ਨੂੰ ਹੀ ਲੋਕਾਂ ਨੂੰ ਆਮ ਨੂੰ ਲੜਣੀ ਪੈਣੀ ਐ ਹੁਣ